ਬਾਲੀਵੁੱਡ ਦੇ ਨਵੇਂ ਉੱਭਰਦੇ ਅਦਾਕਾਰ ਆਹਾਨ ਸ਼ੈਟੀ ਫਿਲਮ ਬਾਰਡਰ ਟੂ ਦੀ ਸ਼ੂਟਿੰਗ ਮੁਕੰਮਲ ਕਰਨ ਤੋਂ ਬਾਅਦ ਸਚਕੰਡ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ। ਉਹਨਾਂ ਨੇ ਸ਼ਰਦਾ ਦੇ ਨਾਲ ਮੱਥਾ ਟੇਕਿਆ ਅਰਦਾਸ ਕੀਤੀ ਪੰਜਾਬੀ ਸੱਭਿਆਚਾਰ ਤੇ ਸਿੱਖ ਧਰਮ ਪ੍ਰਤੀ ਆਦਰ ਵੀ ਜਤਾਇਆ। ਮੀਡੀਆ ਨਾਲ ਗੱਲਬਾਤ ਕਰਦੇ ਆਂ ਆਹਾਨ ਨੇ ਦੱਸਿਆ ਕਿ ਮੈਂ ਸਿਰਫ ਅੰਮ੍ਰਿਤਸਰ ਦੇ ਵਿੱਚ 3 ਦਿਨਾਂ ਦੇ ਦੌਰੇ ਤੇ ਆਇਆ ਪਰ ਇੱਥੋਂ ਦਾ ਜੇ ਵਾਤਾਵਰਣ ਦੀ ਗੱਲ ਕਰਾਂ ਤਾਂ ਇੱਥੇ ਦੇ ਲੋਕ ਅਤੇ ਦਰਬਾਰ ਸਾਹਿਬ ਦਾअनुभव ਬੇਹੱਦ ਸ਼ਾਂਤਮਈ ਤੇ ਰੋਹਾਨੀ ਸੀ ਮੇਰਾ ਹੁਣ ਮਨ ਜਾਣ ਨੂੰ ਨਹੀਂ ਕਰਦਾ ਤੇ ਮੇਰਾ ਦਿਲ ਕਰਦਾ ਹੈ ਕਿ ਮੈਂ ਜਲਦ ਹੀ ਇੱਥੇ ਦੁਬਾਰਾ ਵਾਪਸ ਆਵਾਂ ਆਹਾਂ ਸ਼ੈਟੀ ਨੇ ਇਹ ਵੀ ਕਿਹਾ ਹੈ ਕਿ ਬਾਰਡਰ ਫਿਲਮ 2 ਦੇ ਵਿੱਚ ਬਹੁਤ ਸਾਰੇ ਸੁਪਰ ਸਟਾਰ ਜਿਹੜੇ ਕੰਮ ਕਰ ਰਹੇ ਨੇ ਸਾਨੂੰ ਪੂਰਾ ਭਰੋਸਾ ਹੈ ਕਿ ਇਹ ਫਿਲਮ ਸਾਰੇ ਹੀ ਰਿਕਾਰਡ ਤੋੜੇਗੀ ਅਤੇ ਦੇਸ਼ ਦੇ ਲੋਕਾਂ ਨੂੰ ਬਹੁਤ ਪਸੰਦ ਆਏਗੀ ਫਿਲਮ ਦੀ ਕਹਾਣੀ ਬਾਰੇ ਗੱਲਬਾਤ ਕਰਦੇ ਆ ਆਹਾਨ ਨੇ ਕਿਹਾ ਕਿ ਮੈਂ ਹੋਰ ਜ਼ਿਆਦਾ ਤਾਂ ਜਾਣਕਾਰੀ ਨਹੀਂ ਦੇ ਸਕਦਾ ਪਰ ਇਹ ਫਿਲਮ 1971 ਦੀ ਜੋ ਭਾਰਤ ਤੇ ਪਾਕਿਸਤਾਨ ਦੇ ਨਾਲ ਜੰਗ ਹੋਈ ਸੀ ਉਸ ਦੇ ਆਧਾਰਿਤ ਹੈ ਇਸ ਫਿਲਮ ਦਾ ਟੀਜ਼ਰ ਜਲਦ ਹੀ ਰਿਲੀਜ਼ ਕੀਤਾ ਜਾਏਗਾ ਤੇ ਬਾਦਰ 2 ਦੇ ਵਿੱਚ ਸਨੀ ਦਿਓ ਦਲਜੀਤ ਦੋਸਾਂਝ ਵਰੁਣ ਤਵਨ ਅਤੇ ਆਹਨ ਸ਼ੈਟੀ ਸਮੇਤ ਕਈ ਹੋਰ ਮਸ਼ਹੂਰ ਅਦਾਕਾਰ ਸ਼ਾਮਲ ਨੇ ਇਹ ਫਿਲਮ ਪਹਿਲੀ ਵਾਰ ਬਾਰਡਰ ਫਿਲਮ ਜਿਹੜੀ ਹੈ इस तरह देश की देश ते सेना दी कुर्बानी की कुरबानी दस्ता नज़र आएगी जी सर आप आज गुरु नगरी अमृतसर में पहुंचे जी जी, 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 जी और शूटिंग भी की है जी जी कैसा लगा यहाँ पंजाब में अमृतसर में आपको बहुत बहुत अच्छा लगा सर यहाँ के लोग बहुत ही अच्छे हैं मुझे बहुत अच्छा लगा और मैं सिर्फ तीन दिन के लिए आया था मैं लेकिन अब जल्दी आऊँगा की की जी और ये कहना चाहूँगा कि हम यू you नो know, बहुत खुश नसीब है कि हम हमारे सोल्जर्स हमारी देखभाल करते हैं तो थैंक यू और आ, जैसे मैं मैंने पहले कहा था कि मैं जल्दी वापस आऊँगा

आज भी जो लोग पुराने फिल्म को देखते हैं तो जो जितने भी करदार थे उनको लोग याद करते जी हैं जी। और, की है। और जैसे आप में तो इस फिल्म में खास आ, उसके बारे में इतना नहीं बोल सकता हूँ ये कह सकता हूँ की वॉर के ऊपर ही है तो अभी हम लोग एक टीजर निकालेंगे तब तो आप सभी को पता चल जाएगा इस फिल्म में आपका रोल क्या उसके बारे में नहीं बोल सकता हूँ जब टीजर आ जाएगा आपको पता चल जाएगा